ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਕਿਸ ਪਰਿਵਾਰ ਵੱਲੋਂ ਜੀ ਲੰਗਰ ਦੀ ਸੇਵਾ?
ਅੱਜ youth welfare club ਵੱਲੋਂ ਜੋ ਕਿ ਮਰੀਜ਼ਾਂ ਦੇ ਵਾਸਤੇ ਲੰਗਰ ਦੀ ਸੇਵਾ ਆਰੰਭ ਕੀਤੀ ਗਈ ਸੀ, ਉਸ ਦੇ ਅੱਜ 18ਵੇਂ ਦਿਨ ਦੀ ਸੇਵਾ ਜਿਹੜੀ ਹੈ ਉਹ ਬੋਬੀ ਸ਼ਰਮਾ ਜੀ ਦੇ ਪਰਿਵਾਰ ਵੱਲੋਂ ਆ। ਮੈਂ ਉਹਨਾਂ ਦਾ ਕਲੱਬ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਉਹ ਸਦਾ ਹੀ ਚੜ੍ਹਦੀ ਕਲਾ ਵਿੱਚ, ਏਕ ਤੋਂ ਅਨੇਕ ਸੱਚੇ ਪਾਤਸ਼ਾਹ ਉਹਨਾਂ ਨੂੰ ਕਰਨ ਅਤੇ ਚੜ੍ਹਦੀ ਕਲਾ ਰੱਖਣ। ਵਾਹਿਗੁਰੂ ਜੀ ਕਾ ਖਾਲਸਾ।
ਸਤਿ ਸ਼੍ਰੀ ਅਕਾਲ ਭਾਜੀ। ਅੱਜ ਦੀ ਜਿਹੜੀ ਲੰਗਰ ਆਪਣੇ ਸਿਵਲ ਹਸਪਤਾਲ ਦੇ ਵਿੱਚ ਚੱਲਦਾ ਆ, ਉਹਦੀ ਸੇਵਾ ਜਿਹੜੀ ਉਹ ਜੇ ਤੁਹਾਡੇ ਪਰਿਵਾਰ ਵੱਲੋਂ ਕੀਤੀ ਜਾ ਰਹੀ ਹੈ, ਕੋਈ ਸੁਨੇਹਾ ਜੀ?
ਅਸੀਂ ਤਾਂ ਸਿਰਫ ਜਰੀਏ ਹੀ ਆ, ਇਹ ਤਾਂ ਬਾਬੇ ਨਾਨਕ ਦੀ ਦਿੱਤੀ ਦਾਤ ਆ ਜੀ, ਸਾਨੂੰ ਜਰੀਆ ਬਣਾਇਆ ਉਹਨਾਂ ਨੇ। ਤੇ ਅਸੀਂ ਤਾਂ ਤੁਹਾਡੇ ਕਲੱਬ ਦਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ ਜੀ, ਜਿਹੜੇ ਇੱਦਾਂ ਦੇ ਚੰਗੇ ਕੰਮਾਂ ਵਾਸਤੇ ਸਾਨੂੰ ਜਰੀਆ ਬਣਾਉਂਦੇ ਆ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਅੱਜ ਜੋ ਆਪਣੇ ਸ਼ਰਮਾ ਪਰਿਵਾਰ ਵੱਲੋਂ ਸੇਵਾ ਕੀਤੀ ਗਈ ਹੈ, ਕੀ ਮੈਸੇਜ ਹੈ?
ਅੱਜ ਦੇ ਦਿਨ ਸ਼ਰਮਾ ਪਰਿਵਾਰ ਨੇ ਸਿਵਲ ਹਸਪਤਾਲ ਵਿੱਚ ਜੋ youth welfare club ਵੱਲੋਂ ਲੰਗਰ ਦੀ ਸੇਵਾ ਆਰੰਭ ਕੀਤੀ ਗਈ, ਉਹਦੇ ਵਿੱਚ ਆਪਣਾ ਯੋਗਦਾਨ ਪਾਇਆ। ਉਸ ਲਈ ਸ਼ਰਮਾ ਪਰਿਵਾਰ ਦਾ ਅਸੀਂ ਧੰਨਵਾਦ ਕਰਦੇ ਹਾਂ। ਸ਼ਹਿਰ ਵਾਸੀਆਂ ਨੂੰ ਅਸੀਂ ਹੋਰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਦੇ ਵਿੱਚ ਯੋਗਦਾਨ ਆਪਣਾ ਪਾਉਣ।
ਧੰਨਵਾਦ।